ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ।
ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ।
ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ।
ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ।
ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ।
ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ।
ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਸਤਿਗੁਰੂ ਧੰਨ ਕਲਗੀਧਰ ਪਾਤਸ਼ਾਹ ਜੀ ਮਹਾਰਾਜ, ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦੀਆਂ ਬਖਸ਼ਿਸ਼ਾਂ ਦੇ ਨਾਲ ਆਪ ਸਰਬੱਤ ਸੰਗਤਾਂ ਇਕਤਾਲੀ ਦਿਨ ਦੀ ਜੋ ਪੈਦਲ ਯਾਤਰਾ ਤਿੰਨ ਜਨਵਰੀ ਤੋਂ ਪ੍ਰਾਰੰਭ ਹੋਈ ਹੈ, ਸਤਿਗੁਰਾਂ ਦੀ ਕਿਰਪਾ ਦੇ ਨਾਲ ਲਗਾਤਾਰ ਤੁਸੀਂ ਇੱਕ ਮਹੀਨਾ ਜਿਹੜਾ ਆ ਬਾਬਾ ਬੁੱਢਾ ਸਾਹਿਬ ਜੀ ਨੂੰ ਨਤਮਸਤਕ ਹੋਏ ਹੋ। ਰਹਿੰਦੇ ਦਿਨ ਵੀ ਧੰਨ ਗੁਰੂ ਨਾਨਕ ਸਾਹਿਬ ਕਿਰਪਾ ਕਰਕੇ, ਮਿਹਰ ਦੀ ਨਜ਼ਰ ਕਰਕੇ ਆਪ ਹੀ ਸੰਗਤ ਨਾਲ ਮਿਲਾ ਕੇ ਤੇ ਪੂਰੇ ਕਰਵਾ ਲੈਣ। ਇਸੇ ਤਰ੍ਹਾਂ ਸੰਗਤਾਂ ਨਾਲ ਮਿਲ ਕੇ ਜਪਦੇ ਰਹੀਏ। ਸਤਿਨਾਮ ਸ੍ਰੀ।
ਅਰਦਾਸ ਕਰਕੇ ਸੋਇਆ ਕਰੋ, ਬਾਬਾ ਜੀ ਕਿਰਪਾ ਕਰੋ, ਇਹ ਮਿਹਰਾਂ ਦੀਆਂ ਨਜ਼ਰਾਂ ਬਣਾਇਓ। ਜਿਉਂ-ਜਿਉਂ ਦਿਨ ਨੇੜੇ ਆਉਂਦੇ ਜਾਂਦੇ, ਕਲਯੁਗ ਜ਼ੋਰ ਪਾਉਂਦਾ ਜਾਂਦਾ। ਬਖਸ਼ਿਸ਼ ਕਰਿਓ, ਤੁਸੀਂ ਆਪ ਹੀ ਉਂਗਲ ਤੋਂ ਫੜ ਕੇ ਆਪਣੇ ਇਹ ਦਿਨ ਪੂਰੇ ਕਰਵਾ ਲਿਓ, ਨਹੀਂ ਤੇ ਸਾਡੇ ਵਿੱਚ ਮਾਲਕਾ ਕੋਈ ਹਿੰਮਤ ਨਹੀਂਗੀ ਕਿ ਅਸੀਂ ਇਹ ਚਾਲੀ ਦਿਨ ਪੂਰੇ ਕਰ ਲਈਏ। ਉਹ ਕਿਸੇ ਨਾ ਕਿਸੇ ਵਰਤਾਰੇ ਦੇ ਨਾਲ ਵਰਤਣ ਦੀ ਕੋਸ਼ਿਸ਼ ਕਰਦਾ ਪਿਆ ਆ। ਉਹ ਘਰ ਵਿੱਚ ਕਲ ਕਲੇਸ਼ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀਆਂ ਵਿਉਂਤਾਂ ਬਣਾ ਕੇ ਸਾਨੂੰ ਸੰਗਤ ਨਾਲੋਂ ਤੋੜ ਰਿਹਾ ਆ। ਪਰ ਗੁਰੂ ਨਾਲੋਂ ਟੁੱਟਿਆਂ ਵਿਗੜਦਾ ਆ, ਗੁਰੂ ਨਾਲ ਜੁੜਿਆ ਕੁਝ ਮਿਲਦਾ ਆ। ਹੁਣ ਜਿਨ੍ਹਾਂ ਨੇ ਪ੍ਰੀਤਾਂ ਪਾ ਲੀਆਂ ਸੱਚੀਆਂ ਗੂੜ੍ਹੀਆਂ, ਉਹ ਕਹਿੰਦੇ ਨੇ ਅਸੀਂ ਨਹੀਂ ਹਾਰਦੇ। ਉਹ ਕਲਯੁਗ ਨੂੰ ਹਰਾ ਕੇ ਹਟਦੇ ਨੇ। ਉਹ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਸੰਗਤ ਨਾਲ ਮਿਲ ਕੇ ਜਪਦੇ ਨੇ ਸਤਨਾਮ ਸ੍ਰੀ, ਕਿਉਂਕਿ ਸੰਗਤ ਚ ਆਉਂਦੇ ਆ ਤੇ ਕਿੰਨਾ ਨਾਮ ਜਪਿਆ ਜਾਂਦਾ ਆ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਆ ਜਿਹੜੇ ਛੁੱਟੀ ਮਾਰਦੇ ਨੇ ਵਿੱਚੋਂ, ਵੀ ਉਹ ਘਰ ਜਿਸ ਦਿਨ ਨਹੀਂ ਆਉਂਦੇ, ਇੰਨਾ ਨਾਮ ਜਪਿਆ ਜਾਂਦਾ ਕਿਤੇ, ਇੰਨਾ ਉਸ ਪਰਮੇਸ਼ਰ ਨੂੰ ਯਾਦ ਕੀਤਾ ਜਾਂਦਾ ਆ ਜਿਨਨੇ ਸਾਡੀ ਰਚਨਾ ਕਰਕੇ ਇਸ ਸੰਸਾਰ ਤੇ ਸਾਨੂੰ ਭੇਜਣਾ ਕੀਤਾ ਨਾਮ ਜਪਣ ਵਾਸਤੇ। ਉਹ ਇਹ ਗੱਲ ਨੂੰ ਭਲੀ ਭਾਂਤ ਜਾਣਦੇ ਨੇ। ਕੋਈ ਵਿਰਲੇ ਨੇ ਜਿਹੜੇ ਪ੍ਰੇਮ ਦੇ ਵਿੱਚ ਜੇ ਨਹੀਂ ਆਇਆ ਗਿਆ, ਸਰੀਰਕ ਕੋਈ ਰੁਕਾਵਟ ਬਣੀ ਹੈ, ਉਹ ਘਰ ਵਿੱਚ ਹੀ ਉੱਠ ਕੇ ਚੌਂਕੜਾ ਮਾਰ ਕੇ ਬਹਿ ਜਾਂਦੇ ਨੇ, ਸੁਰਤ ਸੰਗਤ ਨਾਲ ਰੱਖਦੇ ਨੇ। ਕੋਈ ਵਿਰਲੇ ਨੇ, ਪਰ ਕਿੱਥੇ ਐਡੀ ਵੱਡੀ ਇਬਾਦਤ ਕਰਨੀ ਕਿਤੇ ਸੌਖੀ ਗੱਲ ਆ? ਇਹ ਰੱਬ ਦੇ ਪਿਆਰਿਆਂ ਮਹਾਂਪੁਰਖਾਂ ਨੇ ਜਿਹੜੀ ਜੁਗਤ ਸਾਡੇ ਵਾਸਤੇ ਪੈਦਾ ਕੀਤੀ ਹੈ, ਤੇ ਤਦ ਹੀ ਅਸੀਂ ਸੰਗਤ ਨਾਲ ਉਸ ਅਕਾਲ ਪੁਰਖ ਪਰਮੇਸ਼ਰ ਦਾ ਚਿੰਤਨ ਕਰਦੇ ਪਏ ਹਾਂ। ਜਿਹੜੇ ਪ੍ਰੇਮ ਦੇ ਵਿੱਚ ਬੱਝੇ ਨੇ, ਉਹ ਤੇ ਭਾਵੇਂ ਜੋ ਕੁਝ ਮਰਜ਼ੀ ਹੋ ਜਾਵੇ, ਉਹ ਨਹੀਂ ਸੰਗਤ ਦੀ ਸੇਵਾ ਕਰਨ ਤੋਂ ਪਿੱਛੇ ਹਟਦੇ, ਉਹ ਨਹੀਂ ਨਾਮ ਜਪਣ ਤੋਂ ਪਿੱਛੇ ਹਟਦੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿੰਨਾਂ ਦੇ ਗੁਰਸਿੱਖ ਭਾਈ ਸੰਮਣ ਔਰ ਮੂਸਣ ਪਿਓ ਪੁੱਤਰ ਨੇ ਤੇ ਬੜੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਤਿਗੁਰਾਂ ਦੀ ਸੰਗਤ ਕਰਦੇ ਨੇ। ਮਨ ਕਰਕੇ ਬੜੇ ਅਮੀਰ ਨੇ, ਦੁਨੀਆਦਾਰੀ ਕਰਕੇ ਜਿਹੜੀ ਹੈ ਮਾਇਆ ਦੀ ਕਮੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਲਾਹੌਰ ਦੇ ਵਿੱਚ ਜਾਂਦੇ ਨੇ, ਸੰਗਤਾਂ ਨਿੱਤ ਹੀ ਆਉਂਦੀਆਂ ਨੇ, ਦਰਸ਼ਨ ਦਿਦਾਰੇ ਕਰਦੀਆਂ ਨੇ ਔਰ ਜਿੱਥੇ ਦਰਸ਼ਨ ਕਰਦੀਆਂ ਨੇ, ਜਿਸ ਜਿਵੇਂ ਆਪਾਂ ਨਿੱਤ ਹੀ ਚਾਲੀ ਇਕਤਾਲੀ ਦਿਨ ਆ ਰਹੇ ਆ, ਕਦੀ ਕੋਈ ਜਲ ਪਾਣੀ ਛਕਾਉਂਦਾ ਆ, ਕਦੀ ਕੋਈ, ਜਿਨ੍ਹਾਂ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਬਰਕਤਾਂ ਝੋਲੀ 'ਚ ਪਾਈਆਂ ਨੇ, ਉਹ ਸਮੇਂ-ਸਮੇਂ ਸੰਗਤ ਦੀ ਸੇਵਾ ਕਰਕੇ ਲਾਹਾ ਖੱਟ ਰਹੇ ਨੇ। ਜਿਹੜੇ ਇੱਕ ਦਿਨ ਵੀ ਨਹੀਂ ਹਾਜ਼ਰੀ ਭਰਦੇ, ਉਹ ਵੀ ਸਾਨੂੰ ਕੁਝ ਨਾ ਕੁਝ ਲਿਆ ਕੇ ਛਕਾ ਰਹੇ ਨੇ। ਬਾਬਾ ਬੁੱਢਾ ਸਾਹਿਬ ਦੀਆਂ ਬਰਕਤਾਂ ਨੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਸੰਗਤ ਨਾਲ ਵਿਚਰ ਰਹੇ ਨੇ ਤੇ ਗੁਰਸਿੱਖ ਨੇ ਜਲ ਪਾਣੀ, ਲੰਗਰ ਪਾਣੀ ਤਿਆਰ ਕਰਦੇ ਨੇ, ਸੰਗਤਾਂ ਨੂੰ ਛਕਾਉਂਦੇ ਨੇ। ਵਾਰੀ ਵਾਰੀ ਉਹ ਜਲ ਪਾਣੀ ਛਕਾਉਂਦੇ ਨੇ। ਇਸੇ ਤਰ੍ਹਾਂ ਇਹਨਾਂ ਦੇ ਮਨ ਵਿੱਚ ਵੀ ਚਾਅ ਆਇਆ, ਕਿਉਂ ਨਾ ਅਸੀਂ ਵੀ ਸੰਗਤ ਦੀ ਸੇਵਾ ਕਰੀਏ, ਕਿਉਂ ਨਾ ਅਸੀਂ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੰਗਤ ਦਾ ਆਸਰਾ ਲਈਏ ਔਰ ਲਾਹਾ ਖੱਟੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਦਾਤਾ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਨੂੰ ਗਰੀਬਾਂ ਨੂੰ ਸੇਵਾ ਬਖਸ਼ੋ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਜਾਣੀ ਜਾਣ ਨੇ ਵੀ ਪਤਾ ਆ ਵੀ ਹੈ ਨਹੀਂਗਾ ਕੁਛ ਕੋਲ, ਪਰ ਮਨ ਵਿੱਚ ਪਿਆਰ ਆ ਵੀ ਸੰਗਤ ਦੀ ਸੇਵਾ ਕਰੀਏ। ਪਤਾ ਆ ਕਿ ਇਹ ਦੂਸਰਿਆਂ ਵੱਲ ਨਾਲ ਲੱਗ ਕੇ ਸੇਵਾ ਕਰਨੀ ਚਾਹੁੰਦੇ ਨੇ। ਸਤਿਗੁਰਾਂ ਨੇ ਸਮਾਂ ਦੇ ਦਿੱਤਾ ਤੇ ਹੁਣ ਵਿਉਂਤ ਬਣਾਉਂਦੇ ਨੇ ਕਿ ਕਿਵੇਂ ਸੰਗਤ ਦੀ ਸੇਵਾ ਕਰੀਏ। ਜਿਹੜੀ ਦਿਹਾੜੀ ਲਾਉਂਦੇ ਨੇ ਪਿਓ ਪੁੱਤ, ਉਹਨਾਂ ਘਰ ਦਾ ਗੁਜ਼ਾਰਾ ਚੱਲਦਾ, ਖਰਚਾ ਚੱਲਦਾ ਸੀਗਾ। ਜਮਾ ਪੂੰਜੀ ਕੋਲ ਹੈ ਨਹੀਂਗੀ ਤੇ ਸਤਿਗੁਰਾਂ ਨੇ ਬਚਨ ਵੀ ਕਰ ਦਿੱਤਾ ਕਿ ਆ ਜਾਵਾਂਗੇ। ਹੁਣ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਨੇ ਕਿ ਸਤਿਗੁਰੂ ਤੁਸੀਂ ਕੋਈ ਵਿਉਂਤ ਬਣਾਓ, ਅਸੀਂ ਸੰਗਤ ਦੀ ਸੇਵਾ ਲੈ ਸਕੀਏ।
ਮੁਹੱਲੇ ਦੇ ਵਿੱਚ ਹਲਵਾਈ ਇੱਕ, ਜਿਹਦਾ ਨਾਮ ਜਗਤ ਰਾਮ ਆ, ਉਹਨੂੰ ਜਾ ਕੇ ਬੇਨਤੀ ਕੀਤੀ ਕਿ ਸਾਡੇ ਘਰ ਸੰਗਤ ਆਉਣੀ ਹੈ ਤੇ ਕਿਉਂ ਨਾ ਤੂੰ ਜਿਹੜਾ ਮਠਿਆਈਆਂ ਬਣਾ ਦੇ। ਲਾਗੇ ਬੈਠ ਜਾਂਦੇ ਨੇ, ਜਾ ਕੇ ਮਠਿਆਈਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਚਾਅ ਮਨ ਵਿੱਚ ਇੰਨਾ ਜ਼ਿਆਦਾ ਆ ਕਿ ਸਤਿਗੁਰਾਂ ਦੇ ਸੰਗਤ ਦੇ ਅਸੀਂ ਚਰਨ ਪਰਸਣੇ ਨੇ, ਸੰਗਤ ਦੀ ਸੇਵਾ ਕਰਨੀ, ਸਤਿਗੁਰਾਂ ਦੀ ਸੇਵਾ ਕਰਨੀ ਹੈ। ਤੇ ਬੜੇ ਪ੍ਰੇਮ ਦੇ ਵਿੱਚ ਚਾਅ ਦੇ ਨਾਲ ਉਹ ਜਗਤ ਰਾਮ ਹਲਵਾਈ ਮੰਨਿਆ ਕਿ ਮੈਂ ਤੁਹਾਨੂੰ ਬਣਾ ਦੇਣਾ ਆ, ਪਰ ਉਹਦੇ ਨਾਲ ਵਿਆਜ ਦੇਣਾ ਪਵੇਗਾ। ਉਹ ਵਿਆਜ ਦੇ ਲਾਲਚ ਦੇ ਨਾਲ ਬਣਾ ਕੇ ਮਠਿਆਈ ਦੇ ਢੇਰ ਲਾਈ ਜਾ ਰਿਹਾ। ਇੰਨੇ ਨੂੰ ਉਹਨਾਂ ਦੇ ਗਵਾਂਢ ਦੇ ਵਿੱਚ ਰਹਿਣ ਵਾਲਾ ਇੱਕ ਸੇਠ ਧਣੀ, ਉਹਦੇ ਮਨ ਵਿੱਚ ਈਰਖਾ ਜਾਗੀ ਵੀ ਜੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇਹਨਾਂ ਦੇ ਘਰ ਆ ਗਏ, ਮੈਂ ਸੇਠ, ਮੈਂ ਮਾਇਆ ਵਾਲਾ, ਧਨ ਦੌਲਤ ਵਾਲਾ, ਤੇ ਇਹਨਾਂ ਦੀ ਤੇ ਸਾਰੇ ਪਾਸੇ ਹੀ ਸੋਭਾ ਹੋਵੇਗੀ, ਤੇ ਮੈਨੂੰ ਲੋਕ ਕੀ ਕਹਿਣਗੇ ਵੀ ਮਾਇਆ ਵਾਲੇ ਦੇ ਘਰ ਗੁਰੂ ਨਹੀਂ ਗਿਆ, ਉਹ ਨਹੀਂ ਖਰੀਦ ਸਕਿਆ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਗ੍ਰਹਿ ਗਏ ਨੇ ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਵੀ ਨਹੀਂ ਹੁੰਦਾ। ਉਹਨੇ ਜਾ ਕੇ ਜਗਤ ਰਾਮ ਹਲਵਾਈ ਨੂੰ ਜਿਹੜੀ ਹੈ ਭੜਕਾਉਣਾ ਸ਼ੁਰੂ ਕਰ ਦਿੱਤਾ ਵੀ ਇਹ ਕੀ ਤੂੰ ਕੰਮ ਕਰ ਰਿਹਾ ਆ, ਜਿਨ੍ਹਾਂ ਨੂੰ ਤੂੰ ਉਧਾਰ ਇਹ ਪੈਸੇ ਕਿੱਥੋਂ ਲਵੇਂਗਾ ਇਹਨਾਂ ਕੋਲੋਂ, ਇਹਨਾਂ ਨੇ ਕਿੱਥੋਂ ਦੇਣਾ, ਇਹਨਾਂ ਦੇ ਘਰ ਤੇ ਇੱਕ ਵੇਲੇ ਰੋਟੀ ਪੱਕਦੀ ਹੈ ਤੇ ਇੱਕ ਵੇਲੇ ਪਤਾ ਨਹੀਂ ਆ ਖਾਣ ਨੂੰ ਮਿਲਣੀ ਹੈ ਕਿ ਨਹੀਂ ਮਿਲਣੀ, ਇਹ ਤੈਨੂੰ ਕਿੱਥੋਂ ਦੇਣਗੇ। ਤੇ ਜਦੋਂ ਇਹ ਗੱਲ ਕਹੀ ਉਹਨੇ ਈਰਖਾ ਵਸ ਹੋ ਕਰਕੇ ਜਿੱਥੇ ਸਾਥ ਦੇਣਾ ਚਾਹੀਦਾ ਸੀਗਾ ਉੱਥੇ ਉਹਨੂੰ ਵੀ ਜਾ ਕੇ ਐਸੀ ਚੁੱਕਣਾ ਦਿੱਤੀ, ਉਹ ਵੀ ਮੁੱਕਰ ਗਿਆ। ਕਹਿੰਦਾ ਮੈਂ ਤੁਹਾਡੇ ਤੋਂ ਪੈਸੇ ਕਿੱਥੋਂ ਲੈਣੇ ਬਾਅਦ ਚ, ਤੁਹਾਡੇ ਕੋਲ ਤੇ ਕੋਈ ਗੁਜ਼ਾਰਾ ਨਹੀਂ, ਜਾਂ ਤੇ ਫਿਰ ਮਾਇਆ ਲੈ ਆਵੋ ਤੇ ਇਹ ਮਠਿਆਈਆਂ ਆਪਣੇ ਘਰ ਲੈ ਜਾਵੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਉਣਾ ਆ, ਸੰਗਤ ਨੇ ਆਉਣਾ ਆ। ਭਾਈ ਸੰਮਣ ਮੂਸਣ ਹੁਣ ਘਬਰਾ ਗਏ, ਕੀ ਬਣੇਗਾ? ਹੁਣ ਕਹਿੰਦੇ ਆ ਕਿ ਉਹਨਾਂ ਜਿਹੜੇ ਸੇਠ ਨੇ ਇਹ ਗੱਲ ਕੀਤੀ ਹੈ, ਉਹਦੇ ਘਰ ਨੂੰ ਲੁੱਟਿਆ ਜਾਵੇ। ਹੁਣ ਮਨ ਵਿੱਚ ਵਿਚਾਰ ਬਣਦੀ ਹੈ ਕਿ ਜੇ ਚੋਰੀ ਕਰਕੇ ਹੀ ਸੇਵਾ ਕਰਨੀ ਹੈ ਤੇ ਫਿਰ ਫਾਇਦਾ ਕੀ ਹੈ? ਚਲੋ ਕੋਈ ਨਹੀਂ, ਸੰਗਤ ਵਾਸਤੇ ਹੁਣ ਗੁਰਾਂ ਨੂੰ ਬਚਨ ਦਿੱਤਾ ਆ, ਕੋਈ ਗੱਲ ਨਹੀਂ ਆ, ਵੇਖੀ ਜਾਏਗੀ। ਹੁਣ ਸੰਗਤ ਨੂੰ ਪਿੱਠ ਨਹੀਂ ਵਿਖਾਉਣੀ, ਗੁਰਾਂ ਨੂੰ ਪਿੱਠ ਨਹੀਂ ਵਿਖਾਉਣੀ, ਕਿਉਂਕਿ ਭਾਵੇਂ ਦੁਨੀਆਦਾਰੀ ਵਿੱਚ ਵਿਚਰਦੇ ਆ, ਠੱਗੀਆਂ ਠੋਰੀਆਂ ਤੇ ਸਾਰੇ ਹੀ ਮਾਰਦੇ ਨੇ, ਚੋਰੀਆਂ ਤੇ ਸਾਰੇ ਕਰਦੇ ਨੇ, ਪਰ ਪਰਿਵਾਰਾਂ ਵਾਸਤੇ ਕਰਦੇ ਨੇ, ਧੀਆਂ ਪੁੱਤਰਾਂ ਵਾਸਤੇ ਕਰਦੇ ਨੇ। ਹੁਣ ਉਸੇ ਸੇਠ ਨੇ ਜਿਹਨੇ ਮੁਕਰਾਇਆ ਸੀਗਾ, ਉਹਦਾ ਮੁੱਗ ਤੋਂ ਕੱਢਦੇ ਨੇ, ਛੱਤ ਪਾੜਦੇ ਨੇ, ਪਿਓ ਪੁੱਤ ਜਾਂਦੇ ਨੇ ਤੇ ਪੁੱਤ ਜਿਹੜਾ ਆ ਉਹ ਥੱਲੇ ਉਤਰਦਾ ਮੁੱਗ ਥਾਣੀ, ਤੇ ਉਹਦਾ ਜਿਹੜਾ ਮਾਇਆ ਜਿੰਨੀ ਕੁ ਚਾਹੀਦੀ ਸੀ ਓਨੀ ਕੁ ਕੱਢ ਕੇ ਤੇ ਆਪਣੇ ਬਾਪ ਨੂੰ ਫੜਾਉਂਦਾ ਆ, ਪਿਤਾ ਜੀ ਆ ਫੜੋ ਮਾਇਆ। ਹੁਣ ਤਾਂ ਮੁੱਕ ਥਾਣੀ ਉਤਰ ਤੇ ਗਿਆ ਥੱਲੇ, ਹੁਣ ਤਾਂਹ ਨੂੰ ਆਉਣ ਦੀ ਕੋਸ਼ਿਸ਼ ਕਰਦਾ ਤੇ ਤਾਂਹ ਆਇਆ ਨਹੀਂ ਜਾਂਦਾ, ਤਾਂਹ ਆਇਆ ਨਹੀਂ ਜਾਂਦਾ। ਤੇ ਬਾਪ ਕੋਸ਼ਿਸ਼ਾਂ ਕਰਦਾ ਆ ਵੀ ਮੇਰੇ ਪੁੱਤਰ ਨੂੰ ਕੱਢਣਾ ਜ਼ਰੂਰੀ, ਜੇ ਅੰਦਰ ਫੜਿਆ ਗਿਆ ਤੇ ਫਿਰ ਬੇਇੱਜ਼ਤੀ ਹੋਵੇਗੀ। ਭਾਈ ਸੰਮਣ ਕੋਸ਼ਿਸ਼ਾਂ ਕਰਦਾ ਆ ਪਰ ਉਹ ਬਾਹਰ ਨਹੀਂ ਆਇਆ ਜਾ ਰਿਹਾ। ਹੁਣ ਸੋਚਾਂ ਸੋਚਦੇ ਨੇ ਕੀ ਕਰੀਏ, ਸਵੇਰੇ ਸਤਿਗੁਰਾਂ ਨੇ ਵੀ ਆ ਜਾਣਾ ਆ, ਸੰਗਤ ਨੇ ਵੀ ਆ ਜਾਣਾ ਆ, ਅਸੀਂ ਤੇ ਔਖੀ ਕੜਿੱਕੀ ਦੇ ਵਿੱਚ ਫਸ ਗਏ ਆ, ਨਾ ਉਧਰ ਜੋਗੇ ਨਾ ਉਧਰ ਜੋਗੇ। ਕੀ ਹੋਇਆ, ਉਹਦਾ ਪੁੱਤਰ ਸੰਮਣ ਦਾ ਮੂਸਣ ਕਹਿੰਦਾ, ਪਿਤਾ ਜੀ ਕਿਉਂ ਨਾ ਤੁਸੀਂ ਹੁਣ ਮੇਰੀ ਗਰਦਨ ਲਾਹ ਕੇ ਲੈ ਜਾਓ, ਕਿਉਂਕਿ ਧੜ ਦੀ ਕੋਈ ਪਛਾਣ ਨਹੀਂ ਹੋਣੀ, ਮੁਖ ਪਛਾਣਿਆ ਜਾਣਾ ਆ। ਹੁਣ ਇੱਕ ਪਿਤਾ ਕਹਿ ਰਿਹਾ ਕਿ ਪੁੱਤਰ ਮੈਂ ਤੇਰੀ ਮਾਂ ਨੂੰ ਕੀ ਜਵਾਬ ਦੇਵਾਂਗਾ, ਕੀ ਜਾ ਕੇ ਕਵਾਂਗਾ? ਕੋਈ ਵਿਰਲਾ ਹੋਊਗਾ ਜਿਹੜਾ ਆਪਣੇ ਇਕਲੌਤੇ ਪੁੱਤਰ ਨੂੰ, ਕੱਲਾ ਕੱਲਾ ਪੁੱਤਰ ਹੋਵੇ, ਭਾਵੇਂ ਝੁੱਗੀਆਂ ਝੌਂਪੜੀਆਂ 'ਚ ਰਹਿਣ ਵਾਲੇ, ਮਹਿਲਾਂ 'ਚ ਰਹਿਣ ਵਾਲੇ ਵੀ ਔਲਾਦ ਦੇ ਨਾਲ ਬੜਾ ਸਨੇਹ ਰੱਖਦੇ ਨੇ, ਆਪਣੀ ਸਾਰੀ ਉਮਰ ਦੀ ਕੀਤੀ ਹੋਈ ਕਮਾਈ ਇਕੱਠੀ ਆਪਣੇ ਪੁੱਤਰ ਦੇ ਉੱਤੋਂ ਦੀ ਵਾਰ ਦਿੰਦੇ ਨੇ। ਪਰ ਕੋਈ ਵਿਰਲਾ ਹੋਵੇਗਾ ਜਿਹੜਾ ਆਪਣੇ ਹੱਥਾਂ ਦੇ ਨਾਲ ਗੁਰੂ ਬਦਲੇ ਆਪਣੇ ਪੁੱਤਰ ਨੂੰ ਮੌਤ ਦੇ ਘਾਟ ਉਤਾਰੇਗਾ। ਕੱਲ ਵੀ ਆਪ ਜੀ ਨੇ ਭਾਈ ਵਸਾਵੇ ਵਾਲੀ ਸਾਖੀ ਸਾਂਝੀ ਕੀਤੀ ਕਿ ਕਿਵੇਂ ਪੁੱਤਰ ਦੀ ਮੌਤ ਹੋ ਗਈ, ਫਿਰ ਵੀ ਨਹੀਂ ਪਰਵਾਹ ਕੀਤੀ, ਗੁਰੂ ਦੇ ਬਚਨਾਂ ਨੂੰ ਕਮਾਇਆ। ਅੱਜ ਵੀ ਗੁਰੂ ਨੇ ਬਚਨ ਕੀਤੇ ਨੇ ਕਿ ਆਵਾਂਗੇ ਤੇਰੇ ਘਰ। ਭਾਈ ਮੂਸਣ ਆਪਣੇ ਪੁੱਤਰ ਦਾ ਸਿਰ ਲਾਹ ਲੈਂਦੇ ਨੇ, ਸਿਰ ਲਾਹ ਕੇ ਚਾਦਰ ਵਿੱਚ ਵਲੇਟ ਲੈਂਦੇ ਨੇ, ਉਹ ਧੜ ਥੱਲੇ ਡਿੱਗ ਜਾਂਦਾ ਹੈ। ਤੇ ਇਹੀ ਮਨ ਵਿੱਚ ਪਿਆਰ ਜਾਗ ਰਿਹਾ ਹੈ ਕਿ ਮੇਰੇ ਗੁਰੂ ਅਰਜਨ ਨੇ ਆਉਣਾ ਆ, ਮੇਰੀ ਸੰਗਤ ਨੇ ਆਉਣਾ ਆ। ਉਹ ਸਿਰ ਜਾਂਦਾ ਤੇ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਂਦਾ ਤੇ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਂਦਾ ਤੇ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਂਦਾ ਤੇ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਕਹਿੰਦਾ ਸਿਰ ਜਾਂਦਾ ਤੇ ਜਾਵੇ, ਹੁਣ ਮੇਰਾ ਜਿਹੜਾ ਸਿੱਖੀ ਵਾਲਾ ਪ੍ਰਣ ਆ ਸਿਦਕ ਆ ਉਹ ਨਾ ਜਾਵੇ, ਸੰਗਤ ਦੀ ਸੇਵਾ ਤੋਂ ਵਾਂਝੇ ਨਾ ਰਹਿ ਜਾਈਏ। ਉਹ ਸਾਨੂੰ ਤੇ ਅੱਜ ਬਾਬੇ ਬੁੱਢੇ ਨੇ ਸਾਰਾ ਕੁਝ ਦਿੱਤਾ, ਅਸੀਂ ਫਿਰ ਵੀ ਸੰਗਤ ਦੀ ਸੇਵਾ ਤੋਂ ਪਾਸਾ ਵੱਟਦੇ ਆ। ਇਹ ਲੁੱਟ ਲਈਏ ਜਿੰਨਾ ਲੁੱਟਿਆ ਜਾਂਦਾ ਆ। ਸੰਗਤ ਵਿੱਚ ਦਾਨ ਪੁੰਨ ਕੀਤਾ ਵੱਧਦਾ ਆ, ਕਦੀ ਘਟਦਾ ਨਹੀਂਗਾ। ਹੁਣ ਜਾ ਕੇ ਲੈ ਗਿਆ। ਜਦੋਂ ਸੇਠ ਉੱਠਿਆ ਸਵੇਰੇ, ਦਰਵਾਜ਼ਾ ਖੋਲ੍ਹਿਆ, ਭਾਜੜਾਂ ਪੈ ਗਈਆਂ, ਮੇਰੇ ਘਰ ਵਿੱਚ ਲਾਸ਼, ਉਹ ਵੀ ਸਿਰ ਤੋਂ ਬਿਨਾਂ। ਫਿਰ ਭੱਜਿਆ ਆ ਕਿ ਉਹ ਨਾ ਉਹਨਾਂ ਨੂੰ ਲੋੜ ਹੈ ਮਾਇਆ ਦੀ। ਉਹਨੂੰ ਜਾ ਕੇ ਕਹਿੰਦਾ ਉਹਨੇ ਚੁੱਕਣਾ ਆ। ਜਾ ਕੇ ਕਿਹਾ, ਮੂਸਣ ਲਾਸ਼ ਪਈ ਹੈ, ਲੋਥ ਪਈ ਹੈ ਘਰ ਵਿੱਚ ਬਿਨਾਂ ਸੀਸ ਤੋਂ, ਉਹਨੂੰ ਚੁੱਕ ਕੇ ਬਾਹਰ ਟਿਕਾਣੇ ਲਾ ਆ, ਜਿੰਨੀ ਲੋੜ ਤੈਨੂੰ ਮਾਇਆ ਦੇ ਦੇਵਾਂਗੇ। ਜਲਦੀ ਜਲਦੀ ਗਿਆ ਮੂਸਣ, ਆਪਣੇ ਪੁੱਤਰ ਦੀ ਲਾਸ਼ ਬਿਨਾਂ ਸੀਸ ਤੋਂ ਲਿਆ ਕੇ ਆਪਣੇ ਘਰ ਰੱਖ ਲਈ। ਅੰਮ੍ਰਿਤ ਵੇਲੇ ਹੀ ਉਹ ਸੀਸ ਜਿਹੜਾ ਨਾਲ ਜੋੜ ਕੇ ਉੱਤੇ ਚਿੱਟੀ ਚਾਦਰ ਪਾ ਦਿੱਤੀ ਹੈ, ਉਹ ਮਾਇਆ ਲੈ ਕੇ ਹਲਵਾਈ ਕੋਲ ਗਿਆ, ਜਗਤ ਰਾਮ ਕੋਲ। ਜਗਤ ਰਾਮ ਜਲਦੀ ਕਰ, ਸਤਿਗੁਰਾਂ ਨੇ ਆਉਣਾ ਆ, ਸੰਗਤ ਨੇ ਆਉਣਾ ਆ, ਜਲਦੀ ਕਰ, ਮਠਿਆਈਆਂ ਤਿਆਰ ਕਰ। ਪੁੱਤਰ ਦੀ ਮੌਤ ਦਾ ਕੋਈ ਚਿੱਤ ਚੇਤਾ ਨਹੀਂ ਆ, ਸੰਗਤ ਦੇ ਆਉਣ ਦਾ ਚਾਅ ਆ, ਸਤਿਗੁਰਾਂ ਦੇ ਆਉਣ ਦਾ ਚਾਅ ਆ।
ਜਲਦੀ ਜਲਦੀ ਹਲਵਾਈ ਨੇ ਮਿੰਟੋ ਮਿੰਟ ਮਠਿਆਈਆਂ ਤਿਆਰ ਕੀਤੀਆਂ। ਘਰ ਆਪਣੇ ਖੜ ਕੇ ਸਤਿਗੁਰ ਆਏ ਨੇ, ਸੰਗਤਾਂ ਆਈਆਂ ਨੇ, ਬੜੇ ਪ੍ਰੇਮ ਦੇ ਵਿੱਚ ਭਜਨ ਕੀਰਤਨ ਹੋਇਆ, ਸੰਗਤਾਂ ਨੇ ਪੰਗਤਾਂ ਬਣਾਈਆਂ, ਬਰਤਨ ਵਰਤਾਏ ਗਏ। ਤੇ ਜਦੋਂ ਲੰਗਰ ਵਰਤਾਉਣ ਲੱਗੇ, ਪ੍ਰਸ਼ਾਦਾ ਪਾਣੀ ਵਰਤਾਉਣ ਲੱਗੇ, ਮਠਿਆਈਆਂ ਲੱਗੇ ਨੇ ਵਰਤਾਉਣ, ਸਤਿਗੁਰ ਕਹਿੰਦੇ, ਸੰਮਣ ਮੂਸਣ ਕਿੱਥੇ ਆ? ਮੈਨੂੰ ਮੂਸਣ ਨਹੀਂ ਦਿਖਦਾ। ਹੁਣ ਜਾਣੀ ਜਾਣ ਸਤਿਗੁਰੂ ਕਹਿੰਦੇ, ਸਤਿਗੁਰ ਇੱਥੇ ਹੀ ਹੋਵੇਗਾ। ਕਹਿੰਦੇ ਬੁਲਾ ਉਹਨੂੰ। ਬਾਰ-ਬਾਰ ਸਤਿਗੁਰਾਂ ਦੇ ਕਹਿਣ ਤੇ ਧਾਈਆਂ ਮਾਰ ਕੇ ਰੋਣ ਲੱਗ ਪਿਆ ਵੀ ਸਤਿਗੁਰ ਮੇਰੀ ਜਿੱਥੇ ਉਹ ਚਲਾ ਗਿਆ ਨਾ, ਉਹ ਮੇਰੀ ਆਵਾਜ਼ ਨਹੀਂ ਉੱਥੇ ਪਹੁੰਚਦੀ, ਮੈਂ ਉੱਥੇ ਕਿਵੇਂ ਆਵਾਜ਼ ਪਹੁੰਚਾਵਾਂ? ਸਤਿਗੁਰੂ ਤੁਸੀਂ ਬੁਲਾਓ ਤੇ ਉਹ ਆ ਸਕਦਾ ਆ। ਉਥੇ ਆਵਾਜ਼ ਨਾ ਗੁਰੂ ਜੀ ਮੇਰੀ ਪਹੁੰਚਦੀ, ਜਿੱਥੇ ਮੇਰਾ ਲਾਲ ਚਲਾ ਗਿਆ। ਉਥੇ ਆਵਾਜ਼ ਨਾ ਗੁਰੂ ਜੀ ਮੇਰੀ ਪਹੁੰਚਦੀ, ਜਿੱਥੇ ਮੇਰਾ ਲਾਲ ਚਲਾ ਗਿਆ।
ਮੇਰੀ ਪਹੁੰਚਦੀ, ਜਿੱਥੇ ਮੇਰਾ ਲਾਲ ਚਲਾ ਗਿਆ। ਉਥੇ ਆਵਾਜ਼ ਨਾ ਗੁਰੂ ਜੀ ਮੇਰੀ ਪਹੁੰਚਦੀ, ਜਿੱਥੇ ਮੇਰਾ ਲਾਲ ਚਲਾ ਗਿਆ।
ਸੱਚੇ ਪਾਤਸ਼ਾਹ ਮੇਰਾ ਨੀ ਬੁਲਾਇਆ ਬੋਲਦਾ, ਸੱਚੇ ਪਾਤਸ਼ਾਹ ਮੇਰਾ ਨੀ ਬੁਲਾਇਆ ਬੋਲਦਾ।
ਪਾਤਸ਼ਾਹ ਮੇਰਾ ਨੀ ਬੁਲਾਇਆ ਬੋਲਦਾ, ਸੱਚੇ ਪਾਤਸ਼ਾਹ ਮੇਰਾ ਨੀ ਬੁਲਾਇਆ ਬੋਲਦਾ।
ਮੇਰਾ ਵਾਜਾ ਮਾਰਿਆ ਉਹ ਨਹੀਂ ਬੋਲਦਾ, ਉਹ ਤੇ ਸੌਂ ਗਿਆ ਗੂੜ੍ਹੀ ਨੀਂਦ। ਸਤਿਗੁਰਾਂ ਨੇ ਕਿਹਾ ਉਹ ਠੀਕ ਹੈ, ਬੁਲਾ ਕੇ ਲਿਆ ਉਹਨੂੰ। ਕਹਿੰਦੇ ਨਹੀਂ ਸਤਿਗੁਰੂ ਤੁਸੀਂ ਆਵਾਜ਼ ਮਾਰੋ, ਮੇਰੀ ਆਵਾਜ਼ ਨਾ ਕਿੱਥੇ ਉਹਨੇ ਆਉਣਾ। ਪਤਾ ਆ ਕਿ ਹੱਥਾਂ ਦੇ ਨਾਲ ਆਪ ਹੀ ਤੇ ਧੌਣ ਜਿਹੜੀ ਹੈ ਧੜ ਦੇ ਨਾਲੋਂ ਆਪ ਤੇ ਲਾਹ ਕੇ ਰੱਖੀ ਹੈ, ਉਹਨੇ ਕਿੱਥੇ ਜਾਗਣਾ। ਸਤਿਗੁਰੂ ਆਵਾਜ਼ ਮਾਰਦੇ ਨੇ ਸਾਰੀ ਸੰਗਤ ਨੂੰ ਨਾਲ ਖੜ ਕੇ ਤੇ ਆਵਾਜ਼ ਮਾਰਦੇ ਨੇ, ਕਹਿੰਦੇ ਮੁੱਖ ਤੋਂ ਚਾਦਰ ਲਾਹਵੋ। ਚਾਦਰ ਲਾਹ ਕੇ ਸਤਿਗੁਰੂ ਜਲ ਦਾ ਛੱਟਾ ਮਾਰਦੇ ਨੇ ਤੇ ਕਹਿੰਦੇ ਨੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਾਰੀ ਸੰਗਤ ਨੂੰ ਕਹਿੰਦੇ ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ। ਜਦੋਂ ਜਲ ਦਾ ਛੱਟਾ ਮਾਰਿਆ ਤੇ ਸੰਮਣ ਦਾ ਪੁੱਤਰ ਮੂਸਨ ਉੱਠ ਕੇ ਬਹਿ ਗਿਆ। ਕਹਿ ਦਿਓ ਸਤਨਾਮ ਸ੍ਰੀ। ਉੱਠਦਿਆਂ ਸਾਰੀ ਸਤਿਗੁਰਾਂ ਦੇ ਚਰਨਾਂ ਤੇ ਸੀਸ ਝੁਕਾਇਆ ਤੇ ਇਹ ਵੇਖ ਕੇ ਨਿਹਾਲੋ ਨਿਹਾਲ ਹੋ ਗਿਆ ਵੀ ਇਹ ਮਾਲਕ ਅੱਜ ਸਾਡੇ ਘਰ ਆਇਆ। ਉਹ ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ ਰਾਜਿਆਂ ਦੇ ਜਾਣ ਵਾਲਿਆ, ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ ਰਾਜਿਆਂ ਦੇ ਜਾਣ ਵਾਲਿਆ।
ਕੱਖਾਂ ਦੀ ਕੁਲੀ ਨੂੰ ਭਾਗ ਲਾ ਦਿਓ ਰਾਜਿਆਂ ਦੇ ਜਾਣ ਵਾਲਿਆ, ਮੇਰੀ ਕੱਖਾਂ ਦੀ ਕੁਲੀ ਨੂੰ ਭਾਗ ਲਾ ਦਿਓ ਰਾਜਿਆਂ ਦੇ ਜਾਣ ਵਾਲਿਆ।
ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ ਰਾਜਿਆਂ ਦੇ ਜਾਣ ਵਾਲਿਆ, ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ ਰਾਜਿਆਂ ਦੇ ਜਾਣ ਵਾਲਿਆ।
ਕੱਖਾਂ ਦੀ ਕੁਲੀ ਨੂੰ ਭਾਗ ਲਾ ਦਿਓ ਰਾਜਿਆਂ ਦੇ ਜਾਣ ਵਾਲਿਆ, ਮੇਰੀ ਕੱਖਾਂ ਦੀ ਕੁਲੀ ਨੂੰ ਭਾਗ ਲਾ ਦਿਓ ਰਾਜਿਆਂ ਦੇ ਜਾਣ ਵਾਲਿਆ।
ਸਤਿਗੁਰਾਂ ਦੀਆਂ ਅਸੀਸਾਂ ਲਈਆਂ ਨੇ, ਨਿਹਾਲੋ ਨਿਹਾਲ ਕੀਤਾ ਸਤਿਗੁਰਾਂ ਨੇ, ਬਖਸ਼ਿਸ਼ਾਂ ਕੀਤੀਆਂ, ਸਾਰੀ ਸੰਗਤ ਨੂੰ ਸਮਝਾਇਆ, ਵੇਖੋ ਨਾਮ ਜਪਣ ਵਾਲੇ ਕਿੱਥੋਂ ਕਿੱਥੋਂ ਤੱਕ ਜਾ ਸਕਦੇ ਨੇ, ਪਿਆਰ ਕਰਨ ਵਾਲੇ ਕਿੱਥੇ ਜਾ ਸਕਦੇ ਨੇ, ਉਹਨਾਂ ਨੂੰ ਕੀ ਪਤਾ ਜਨਾ ਲਾ ਕੇ ਨਾ ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲ। ਇਸ ਕਰਕੇ ਆਪਾਂ ਵੀ ਸਤਿਗੁਰਾਂ ਚਰਨਾਂ ਨਾਲ ਜੁੜਿਆ ਕਰੀਏ, ਵੱਧ ਤੋਂ ਵੱਧ ਨਾਮਦਾਨ ਗੁਰਸਿੱਖੀ ਦੇ ਨਾਲ ਜੁੜ ਕੇ ਸੇਵਾ ਦਾ ਲਾਹਾ ਪ੍ਰਾਪਤ ਕਰਿਆ ਕਰੀਏ। ਹੋਈਆਂ ਭੁੱਲਾਂ ਦੀ ਖਿਮਾ। ਆਓ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।